ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਜਸਕਰਨ। ਅੱਜ ਨਵੇਂ ਵਰ੍ਹੇ 2025 ਦਾ ਸ਼ੁਭ ਆਗਾਜ਼ ਹੋਣ ਜਾ ਰਿਹਾ ਤੇ ਇਸ ਸ਼ੁਭ ਅਵਸਰ ਤੇ ਸਾਡੇ ਇੱਕ ਬਹੁਤ ਹੀ ਪਿਆਰੇ ਮਿੱਤਰ ਅਮਰ ਪਰਮਿੰਦਰ ਨੇ ਇੱਕ ਕਵਿਤਾ ਲਿਖੀ ਹੈ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨ ਜਾ ਰਹੇ ਹਾਂ। ਨਵਾਂ ਮੁਬਾਰਕ ਚੜ੍ਹਿਆ ਸਾਲ, ਵਿਹੜੇ ਦੇ ਵਿੱਚ ਵੜਿਆ ਸਾਲ। ਨਵਾਂ ਮੁਬਾਰਕ ਚੜ੍ਹਿਆ ਸਾਲ, ਵਿਹੜੇ ਦੇ ਵਿੱਚ ਵੜਿਆ ਸਾਲ। ਖੁਸ਼ੀਆਂ ਚਾਵਾਂ ਦੇ ਨਾਲ ਲੰਘੇ, ਵਿਹੜੇ ਵਿੱਚ ਜੋ ਖੜ੍ਹਿਆ ਸਾਲ। ਭਰਦੇ ਹੱਥ ਇਹ ਸਾਰਿਆਂ ਦੇ, ਹੱਥਾਂ ਵਿੱਚ ਜੋ ਫੜਿਆ ਸਾਲ। ਭਰਦੇ ਹੱਥ ਇਹ ਸਾਰਿਆਂ ਦੇ, ਹੱਥਾਂ ਵਿੱਚ ਜੋ ਫੜਿਆ ਸਾਲ। ਕਿਸੇ ਅਲਾਮਤ ਕਾਲੀ ਤੋਂ ਕੋਈ ਜਾਵੇ ਨਾ ਕੋਈ ਫੜਿਆ ਸਾਲ। ਕਿਸੇ ਅਲਾਮਤ ਕਾਲੀ ਤੋਂ ਕੋਈ ਜਾਵੇ ਨਾ ਕੋਈ ਫੜਿਆ ਸਾਲ। ਰੱਬਾ ਤੰਗੀਆਂ ਵਿੱਚ ਰਹੇ ਨਾ, ਰੱਬਾ ਤੰਗੀਆਂ ਵਿੱਚ ਰਹੇ ਨਾ ਕਦੇ ਕਿਸੇ ਦਾ ਤੜਿਆ ਸਾਲ। ਸੁੱਖਾਂ ਵਾਲੇ ਅਦਬ ਹੁਨਰ ਸੰਗ ਸਭ ਦਾ ਜਾਵੇ ਘੜਿਆ ਸਾਲ। ਸੁੱਖਾਂ ਵਾਲੇ ਅਦਬ ਹੁਨਰ ਸੰਗ ਸਭ ਦਾ ਜਾਵੇ ਘੜਿਆ ਸਾਲ। ਸੇਕ ਦੁੱਖਾਂ ਦੇ ਵਿੱਚ ਕਿਸੇ ਦਾ, ਸੇਕ ਦੁੱਖਾਂ ਦੇ ਵਿੱਚ ਕਿਸੇ ਦਾ ਜਾਵੇ ਨਾ ਇਹ ਰੜਿਆ ਸਾਲ। ਮਿਲੇ ਨਾ ਇੱਥੇ ਕਦੇ ਕਿਸੇ ਨੂੰ ਸ਼ਾਲਾ ਤਪਦਾ ਸੜਿਆ ਸਾਲ। ਮਿਲੇ ਨਾ ਇੱਥੇ ਕਦੇ ਕਿਸੇ ਨੂੰ ਸ਼ਾਲਾ ਤਪਦਾ ਸੜਿਆ ਸਾਲ। ਹਨੇਰਿਆਂ ਦੇ ਵਿੱਚ ਚਾਨਣ ਦਾ ਪਾਠ ਹੀ ਜਾਵੇ ਪੜ੍ਹਿਆ ਸਾਲ। ਹਨੇਰਿਆਂ ਦੇ ਵਿੱਚ ਚਾਨਣ ਦਾ ਪਾਠ ਹੀ ਜਾਵੇ ਪੜ੍ਹਿਆ ਸਾਲ। ਸੱਚੇ ਉੱਦਮ ਨਾਲ ਇਹ ਖੋਏ ਵਾਂਗੂੰ ਰੱਖੇ ਕੜ੍ਹਿਆ ਸਾਲ। ਸੱਚੇ ਉੱਦਮ ਨਾਲ ਇਹ ਖੋਏ ਵਾਂਗੂੰ ਰੱਖੇ ਕੜ੍ਹਿਆ ਸਾਲ। ਹੱਕ ਲੈਣ ਤੇ ਖੋਹਣ ਦੀ ਹਿੰਮਤ, ਹੱਕ ਲੈਣ ਤੇ ਖੋਹਣ ਦੀ ਹਿੰਮਤ ਨਾਲ ਰਹੇ ਇਹ ਹੜ੍ਹਿਆ ਸਾਲ। ਰਹੇ ਮੁਬਾਰਕ 25 ਸਭ ਲਈ, ਅਮਰ ਦੁਆਵਾਂ ਜੜਿਆ ਸਾਲ। ਰਹੇ ਮੁਬਾਰਕ 25 ਸਭ ਲਈ, ਅਮਰ ਦੁਆਵਾਂ ਜੜਿਆ ਸਾਲ। ਸਭ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਕਵਿਤਾ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਵਿਤਾ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਕਵਿਤਾ ਕਿਸ ਤਰ੍ਹਾਂ ਦੀ ਲੱਗੀ। ਔਰ ਜਿਹੜੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੇ ਭਾਗਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।